ਦੋ ਹਜ਼ਾਰ ਨੌ ਤੋਂ ਮੈਂ ਲੱਗਿਆ ਹਾਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਬਿਲਡਰ ਨਾਲ ਪੰਗਾ ਪਿਆ ਮੇਰਾ, ਦੋ ਹਜ਼ਾਰ ਪੰਦਰਾਂ 'ਚ ਐਫ ਆਈ ਆਰ ਦਰਜ ਹੋਈ।
ਹੂੰ।
ਐਫ ਆਈ ਆਰ ਦਰਜ ਕਰਨ ਤੋਂ ਪਹਿਲੇ ਮੇਰੇ ਤੇ ਜਾਨਲੇਵਾ ਹਮਲਾ ਹੋਇਆ, ਦਸੰਬਰ ਦੋ ਹਜ਼ਾਰ ਚੌਦਾਂ ਦੀ ਗੱਲ ਹੈ, ਤੇ ਬੜੀ ਸਾਰੀ ਪੈਸੇ ਦੀ ਆਫਰ ਹੋਈ।
ਅੱਛਾ ਜੀ।
ਡਾਕਟਰ ਗਾਂਧੀ ਨੂੰ ਵੀ ਪੈਸੇ ਦੀ ਆਫਰ ਹੋਈ, ਸਾਡੇ ਐਡਵੋਕੇਟ ਸੀ mister R S Bains, high court ਦੇ ਸੀਨੀਅਰ ਐਡਵੋਕੇਟ, ਉਹਨਾਂ ਨੂੰ ਪੈਸੇ ਦੀ ਆਫਰ ਹੋਈ, ਮੈਨੂੰ ਪੈਸੇ ਦੀ ਆਫਰ ਹੋਈ, ਤੇ ਉਹ ਮਾਮਲਾ ਅੱਜ ਤੱਕ ਵੀ ਚੱਲ ਰਿਹਾ।
Bains ਸਾਹਿਬ ਬੜੇ ਚਰਚਿਤ ਐਡਵੋਕੇਟ ਨੇ। ਅੱਛਾ, ਹਾਂ ਦਾਊਂ ਸਾਹਿਬ, ਤੁਸੀਂ ਇਹ ਜਿਹੜੀ ਐਫ ਆਈ ਆਰ ਦੀ ਚਰਚਾ ਕਰਦੇ ਹੋ, ਉਹਦਾ ਨੰਬਰ ਹੈ ਕਿ ਕਿਹਦੇ ਅਗੇਂਸਟ ਹੈ?
ਇਹ ਵੱਡਾ ਘਪਲਾ ਹੈ ਜੀ। ਇਸ ਸਮੇਂ ਬਿਲਡਰ ਦਾ ਨਾਮ ਇਸ ਕਰਕੇ ਲੈਣਾ ਠੀਕ ਨਹੀਂ, ਮੈਂ ਲੈ ਸਕਦਾ, ਮੈਨੂੰ ਮੈਨੂੰ ਪ੍ਰੋਬਲਮ।
ਬਿਲਡਰ ਦਾ ਛੱਡੋ, ਤੁਸੀਂ ਐਫ I R number ਦੱਸ ਦਿਓ।
ਹਾਂ, ਐਫ I R number ਵੀ ਦੱਸ ਨਹੀਂ ਸਕਦਾ। ਤੁਸੀਂ ਕੋਈ ਵੀ ਵੈਬਸਾਈਟ ਤੇ ਖੋਲੋਗੇ ਹਾਈ ਕੋਰਟ ਦੀ ਜਾਂ ਡਿਸਟ੍ਰਿਕਟ ਕੋਰਟ ਮੋਹਾਲੀ ਦੀ, ਤਾਂ ਉਹ ਵੈਬਸਾਈਟ ਆ ਜਾਏਗੀ।
ਹਾਂਜੀ ਹਾਂਜੀ
ਤੇ ਇਹਦਾ ਬੜਾ ਪੁਰਾਣਾ ਮਾਮਲਾ ਹੋ ਗਿਆ, ਹਜ਼ਾਰਾਂ ਦਰਜਨਾਂ ਵੀਡੀਓ ਪਈਆਂ ਗੂਗਲ ਦੇ ਉੱਤੇ, ਇਹਦਾ ਨਾਮ ਪਾ ਲਈਏ, ਮੇਰਾ ਨਾਮ ਲਿਖ ਕੇ ਉਹਦੀ ਐਫ ਆਈ ਆਰ ਵੀ ਪਈਆਂ, ਫੇਸਬੁੱਕ ਤੇ ਸਾਰਾ ਕੁਝ ਪਿਆ।
ਹਾਂਜੀ
ਤੇ ਮਾਮਲਾ ਹੁਣ ਜੂਨ ਦੇ ਵਿੱਚ ਬੜਾ ਕੁਝ ਹੋਣ ਤੋਂ ਬਾਅਦ ਫਿਰ ਹਾਈ ਕੋਰਟ ਦੇ ਵਿੱਚ ਮੈਂ ਸਿਰਫ ਆਪਣੀ ਇਨਵੈਸਟਮੈਂਟ ਵਾਪਸ ਲਈ ਹੈ, ਉਹ ਕੇਸ ਮੈਂ ਹਾਲੇ ਤੱਕ ਬੰਦ ਨਹੀਂ ਕੀਤਾ।
ਹਾਂਜੀ। ਅੱਛਾ।
ਔਰ ਉਸ ਐਫ ਆਈ ਆਰ ਨੂੰ ਚਾਰ ਵਾਰੀ ਪੰਜਾਬ ਪੁਲਿਸ ਨੇ ਕੈਂਸਲ ਕਰਕੇ ਹਾਈ ਕੋਰਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ।
ਹਾਂਜੀ।
ਪਹਿਲੀ ਗੱਲ ਤਾਂ ਐਫ ਆਈ ਆਰ ਦਰਜ ਕਰਾਉਣੀ ਵੱਡੀ ਗੱਲ ਆ, ਹੁੰਦੀ ਨਹੀਂ ਬਿਲਡਰ ਖਿਲਾਫ, ਪਰ ਦੇਸ਼ ਦੀ ਪਾਰਲੀਮੈਂਟ 'ਚ ਮਾਮਲਾ ਗਿਆ, ਹਾਈ ਕੋਰਟ ਗਿਆ ਤਾਂ ਪਰਚਾ ਦਰਜ ਹੋ ਗਿਆ, ਉਹ ਵੀ ਬੜੀਆਂ ਕਮਜ਼ੋਰ ਧਾਰਾਵਾਂ ਲਗਾ ਕੇ।
ਬਹੁਤ ਵੱਡੀ ਗੱਲ।
ਫਿਰ ਜਦੋਂ ਥੋੜਾ ਪ੍ਰੈਸ਼ਰ ਢਿੱਲਾ ਪੈ ਗਿਆ ਪਬਲਿਕ ਦਾ, ਤਾਂ ਉਹ ਪਰਚਾ ਕੈਂਸਲ ਕਰਨ ਦੀਆਂ ਬਾਰ-ਬਾਰ ਬਾਰ-ਬਾਰ ਮੋਹਾਲੀ ਪੁਲਿਸ ਨੇ ਸਿਫਾਰਸ਼ਾਂ ਕਰਕੇ ਕੋਰਟ 'ਚ ਰਿਪੋਰਟ ਪੇਸ਼ ਕੀਤੀ ਹੈ, ਖਰੜ ਕੋਰਟ 'ਚ।
ਜੀ। ਨਹੀਂ, ਉਹ ਵੈਸੇ ਉਹ ਵੀ ਨਹੀਂ ਦਿੱਤੀ।
ਹਾਂਜੀ, ਹਾਂ, ਠੀਕ ਹੈ।
ਅੱਛਾ, ਹੁਣ ਕੀ ਕਦੋਂ ਤਰੀਕ ਹੈ ਉਹਦੀ?
ਪੈਂਦੇ ਰਹਿਣਗੇ ਤਰੀਕਾ, ਲੰਬਾ ਮਾਮਲਾ। ਇੱਕ ਹੋਰ ਮੈਂ ਪਬਲਿਕ ਇੰਟਰਸਟ ਲਿਟੀਗੇਸ਼ਨ ਇਸ ਮਾਮਲੇ 'ਚ ਪਾ ਰਿਹਾ।
ਹਾਂਜੀ ਹਾਂਜੀ ਹਾਂਜੀ
ਇਹ ਸਾਡੀ ਕੋਸ਼ਿਸ਼ ਹੈ ਸਰਕਾਰਾਂ ਮਜਬੂਰ ਹੋ ਕੇ ਲੋਕਾਂ ਨੂੰ ਘਰ ਦੇਣ। ਇਹ ਇਹ ਇੱਕ ਵੱਡਾ ਮਾਮਲਾ ਹੈਗਾ।
ਹਾਂਜੀ ਹਾਂਜੀ। ਅੱਛਾ ਜੀ।
ਇੱਥੋਂ ਹੀ ਜੇ ਮੈਂ ਗੱਲ ਕਰਦਾ, ਇੱਕ ਲੱਖ ਕਰੋੜ ਜਿਹੜਾ ਰੈਵਨਿਊ ਪੰਜਾਬ ਸਰਕਾਰ ਦਾ ਸੱਤ ਹਜ਼ਾਰ ਏਕੜ ਦਾ, ਜਿਹੜੇ ਪ੍ਰੋਜੈਕਟ ਪਾਸ ਕੀਤੇ ਸੀ ਮੈਗਾ ਤੇ ਸੁਪਰ ਮੈਗਾ ਪ੍ਰੋਜੈਕਟ, ਉਹ ਜੇ ਦਸ ਪਰਸੈਂਟ ਵੀ ਈ ਡਬਲਿਊ ਐਸ ਮੰਨ ਲਈਏ ਤਾਂ ਸੱਤ ਸੌ ਏਕੜ ਲੈਂਡ, ਇੱਕ ਏਕੜ ਦਸ ਕਰੋੜ ਦੀ ਵੀ ਹੋਵੇ ਤਾਂ ਸੱਤ ਹਜ਼ਾਰ ਕਰੋੜ ਦੀ ਜ਼ਮੀਨ ਪੰਜਾਬ ਸਰਕਾਰ ਕੋਲ ਪਈ ਹੈ ਗਰੀਬਾਂ ਨੂੰ ਮਕਾਨ ਦੇਣ ਵਾਸਤੇ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਉਹ ਕਿਸੇ ਵੀ ਰੇਟ ਤੇ ਲੋਕਾਂ ਨੂੰ ਦੇ, ਸਰਕਾਰ ਨੂੰ ਰੈਵਨਿਊ ਮਿਲ ਸਕਦਾ। ਪਰ ਆ ਰਹੇਗਾ ਕੁਝ ਕੁਝ ਦਾ ਕੁਝ ਫਰਕ ਪਏਗਾ ਜੀ।
ਯਾਨੀ ਕਰਜ਼ਾ ਲੈ ਜੂ। ਹਾਂਜੀ, ਮਾਲੀ ਖਜ਼ਾਨੇ 'ਚ ਵੀ ਆ ਜੂਗਾ ਕੁਛ।
ਇਹ ਪਹਿਲਾ ਮਾਮਲਾ। ਹੁਣ ਅਗਲਾ ਗੱਲ ਕਰੀਏ ਆਪਾਂ ਆਪਾਂ ਇਹਨੂੰ ਨਾ ਕਹੀਏ, ਹੋਰ ਹੋਰ ਬਹੁਤ ਮਾਮਲੇ ਆ, ਇਹ ਤਾਂ ਇੱਕ ਮਾਮਲਾ।
ਤੇ ਫਿਰ ਮੈਨੂੰ ਲੱਗਦਾ ਵੀ ਨਹੀਂ, ਹੋਰ ਵੀ ਲੈਣੇ ਆ।
ਮੈਨੂੰ ਉਮੀਦ ਸੀ ਕਿ ਆਮ ਆਦਮੀ ਪਾਰਟੀ ਵਧੀਆ ਕੰਮ ਕਰੇਗੀ।
ਹਾਂਜੀ ਜੀ।
ਕੁਝ ਕੰਮ ਕੀਤਾ, ਮੈਂ ਬੜਾ ਖੁਸ਼ ਵੀ ਹੋਇਆ।
ਅੱਛਾ ਜੀ।
ਮੈਂ ਇੰਨਾ ਖੁਸ਼ ਹੋਇਆ ਕਿ ਇੱਕ ਫਿਲਿਪਸ ਪਲਾਟ ਸਕੈਮ ਦੀ ਜਦੋਂ ਤੁਸੀਂ ਗੱਲ ਕਰੋਗੇ, ਉਹ ਚ ਆਈ ਏ ਐਸ ਅਫਸਰ ਨੀਲੀਮਾ ਦਾ ਨਾਮ ਆਇਆ ਐਫ ਆਈ ਆਰ ਚ, ਉਹ ਮੇਰੀ ਬਦੌਲਤ ਆਇਆ ਸੀ।
ਹਾਂਜੀ ਜੀ। ਹਾਂ
ਤਾਂ ਫਿਰ ਪੂਰੇ ਪੰਜਾਬ ਦੇ ਆਈ ਏ ਐਸ ਲੌਬੀ ਇਕੱਠੀ ਹੋ ਕੇ ਮੁੱਖ ਮੰਤਰੀ ਦੇ ਘਰੇ ਪਹੁੰਚ ਗਈ।
ਜੀ।
ਤੇ ਮੈਂ ਪਹਿਲਾ ਬੰਦਾ ਹੈ ਪੰਜਾਬ ਦਾ ਜਾਂ ਦੇਸ਼ ਦਾ ਪਹਿਲਾ ਬੰਦਾ ਕਿ ਆਈ ਏ ਐਸ ਅਫਸਰਾਂ ਦੇ ਨਾਮ ਲੈ ਕੇ ਪ੍ਰੋਟੈਸਟ ਹੋਇਆ ਹੋਵੇ ਵਿਜੀਲੈਂਸ ਬਿਊਰੋ ਦੇ ਹੈੱਡਕੁਆਟਰ ਦੇ ਬਾਹਰ।
ਜੀ।
ਮੇਰੇ ਨਾਲ ਬਹੁਤ ਸਾਰੇ ਲੋਕਾਂ ਨੇ, ਸੈਂਕੜੇ ਲੋਕਾਂ ਨੇ ਇਕੱਠੇ ਹੋ ਕੇ ਆਈ ਏ ਐਸ ਅਫਸਰ ਨੀਲਿਮਾ, ਆਈ ਏ ਐਸ ਅਫਸਰ ਰਜਤ ਅਗਰਵਾਲ, ਆਈ ਏ ਐਸ ਅਫਸਰ ਰਾਹੁਲ ਭੰਡਾਰੀ ਦਾ ਛੇ ਛੇ ਫੁੱਟ ਦੇ ਪਰਾਲੀ ਦੇ ਪੁਤਲੇ ਬਣਾ ਕੇ ਉਹਨਾਂ ਦੇ ਜੁੱਤੀਆਂ ਦੇ ਹਾਰ ਪਾਏ, ਅੱਗ ਲਗਾਈ, ਸਿਰ ਚੱਪਲਾਂ ਮਾਰੀਆਂ ਔਰ ਭਗਵੰਤ ਮਾਨ ਨੂੰ ਕਿਹਾ ਕਿ ਜਿੰਨੇ ਆਈ ਏ ਐਸ ਅਫਸਰ ਹੈ, ਤਨਖਾਹ ਨਾਲ ਗੁਜ਼ਾਰਾ ਕੋਈ ਨਹੀਂ ਕਰਦਾ, ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰੋ, ਇਹਨਾਂ ਕੋਲ ਸਹੁੰ ਖਵਾਓ, ਇਹਨਾਂ ਕੋਲ ਐਫੀਡੇਵਿਟ ਲਓ, ਇਹ ਚੋਰ ਦੇ ਹੱਕ ਚ ਆਏ ਤਾਂ ਇਹ ਵੀ ਚੋਰ ਹੀ ਹੈ।
ਰਾਹੁਲ, ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਜੀ ਜੀ ਜੀ।